ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਰਾਮਪੁਰਾ, ਜੋ ਹਰ ਮਹੀਨੇ ਇੱਕ ਤਰੀਕ ਦੀ ਲੱਗਦੀ ਆ। ਅੱਜ ਇੱਕ ਨੌ ਦੋ ਹਜ਼ਾਰ ਪੱਚੀ। ਬਹੁਤ ਸੋਹਣੇ ਟੌਪ ਦੇ ਨਗੀਨੇ ਬਾਈ ਮੱਝਾਂ ਲੈ ਕੇ ਪਹੁੰਚੇ ਹੋਏ ਆ। ਤੋਰੀ ਮਾੜੀ ਜੀ, ਤੋਹਫਾ ਹੀ ਆ ਬਾਈ ਜੀ ਇੱਕ ਤਰ੍ਹਾਂ ਦਾ। ਬੂਰੀਆਂ ਦੀ ਮੰਗ ਵੀ ਆਪਾਂ ਨੂੰ ਪਤਾ ਬਹੁਤ ਆ, ਮਿਲਦੀਆਂ ਬਹੁਤ ਘੱਟ ਆ। ਬਹੁਤ ਵਧੀਆ ਖੁੱਲੇ ਆਰਡਰ ਦੀ ਮੱਝ ਆ ਬਾਈ ਜੀ, ਪਿੱਠ ਪੁੜੇ ਹੀ ਚੰਗੀ ਆ। ਮੋੜ ਲਿਆ ਬਾਈ, ਕਿਆ ਬਾਤਾਂ ਯਾਰ, ਬਹੁਤ ਸੋਹਣੀ ਮੱਝ ਆ। ਪਹਿਲੀ ਮੱਝ ਤੋਂ ਜਿਹੜੀ ਤੋਂ ਆਪਾਂ ਸ਼ੁਰੂਆਤ ਕਰੀ ਆ। ਚੈੱਕ ਕਰ ਲਓ ਆਰਡਰ। ਜਿਹੜੀ ਮੇਨ ਖਾਸੀਅਤ ਆ ਇਹਦੀ, ਥਣਾ 'ਚ ਸਪੇਸ ਬਹੁਤ ਆ ਹਨਾ।
ਹਾਂ ਹਾਂ, ਚੋਣ ਚਾਣ ਵੀ ਬਹੁਤ ਵਧੀਆ,
ਬਹੁਤ ਵਧੀਆ ਯਾਰ, ਸਾਰੇ ਮੇਲੇ ਦਾ ਸ਼ਿੰਗਾਰ ਕਹਿ ਸਕਦੇ ਆ ਆਪਾਂ। ਬੂਰੀ ਮੱਝ ਤੇ ਉਹ ਬੱਚਾ ਕੀ ਹੈ ਮਗਰ ਇਹਦੇ?
ਬੱਚਾ ਕੱਟਾ ਵੀਰੇ,
ਕੱਟਾ ਬਹੁਤ ਸੋਹਣਾ ਬੂਰੇ ਰੰਗ ਦਾ ਹੀ। ਕਿਹੜੀ ਜਗ੍ਹਾ ਤੇ ਪਹੁੰਚੇ ਬਾਈ ਜੀ?
ਪਿੰਡ ਹਮੀਦੀ ਆ ਜੀ, ਜ਼ਿਲ੍ਹਾ ਬਰਨਾਲਾ।
ਤੇ ਕਿਹੜੇ ਸੂਈ ਸੂਈ ਮੱਝ ਆਪਣੀ ਇਹ?
ਸੂਆ ਦੂਜਾ ਜੀ।
ਕਿੰਨਾ ਦੁੱਧ ਪਾ ਦੂ ਐਤਕੀ?
ਦੁੱਧ ਹੁਣ ਅਠਾਰਾਂ ਕਿਲੋ ਤਿਆਰ ਆ ਜੀ।
ਅੱਛਾ, ਅਠਾਰਾਂ ਕਿਲੋ।
ਹਾਂਜੀ ਹਾਂ।
ਕੀ ਰੇਟ ਕਰਤਾ ਬਾਈ ਜੀ?
ਡੇਢ ਸਵਾ ਤਿੰਨ ਲੱਖ ਰੁਪਏ ਜੀ।
ਦੇਣੀ ਕਿੱਥੋਂ ਤੱਕ ਆ?
ਤਿੰਨ ਦੀ ਮੈਂ ਦੇਵਾਂਗੇ।
ਤੇ ਨੰਬਰ ਬੋਲ ਦੇ ਫਿਰ।
Number double eight three seven five nine eight double one nine, ਅਠਾਸੀ ਤਿੰਨ ਪਝੱਤਰ ਅਠਾਨਵੇਂ ਇੱਕ ਸੌ ਉੱਨੀ।
ਇੱਕ ਵਾਰੀ ਪੰਜਾਬੀ ਚ ਬੋਲ। ਤੇ ਹੋਰ ਕਿਹੜੀ ਆਪਣੀ?
ਹਾਂ, ਆਪਣੀਆਂ ਨਹੀਂ ਤਿੰਨੇ।
ਬਹੁਤ ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ ਹਾਂ, ਵਪਾਰ।
ਵਪਾਰ ਦਾ ਕੰਮ ਆ ਬਾਈ ਕੋਲੇ। ਪੰਜ ਸੱਤ ਨਗਰੇ ਹੁੰਦੀ ਹੋਣੇ ਹਰ ਵੇਲੇ।
ਹਾਂਜੀ ਹਾਂ, ਹੁੰਦੀ ਆ। ਰਿਹਾ ਮੀਣੀ ਝੋਟੀ ਆ ਜੀ, ਇਹ ਵੀ ਦੂਜਾ ਸੂਆ।
ਮੀਨੀ ਝੋਟੀ ਵੀ ਲੈ ਕੇ ਆਇਆ ਬਾਈ। ਨਗੀਨੇ ਸਾਰੀ ਬਹੁਤ ਵਧੀਆ ਲਿਆ ਤੂੰ ਯਾਰ ਹੈ।
ਮਈਆਂ ਤਿੰਨੇ ਹੀ ਵਧੀਆ ਨੇ।
ਮੋੜ ਲਿਆ ਬਾਈ। ਮੀਨੀ ਆ ਬਾਈ ਜੀ, ਮਗਰ ਕੱਟੀ ਆ।
ਮਗਰ ਵੀ ਕੱਟੀ ਆ ਵੀਰੇ,
ਕਿਹੜੇ ਸੂਈ ਸੂਈ ਆ ਇਹ?
ਦੂਜਾ ਸੂਆ ਵੀਰੇ।
ਦੂਜਾ ਸੂਆ ਸੂਈ ਪਈ ਆ। ਆਰਡਰ ਉਡਰ ਇਹਦਾ ਵੀ ਬਹੁਤ ਵਧੀਆ ਬਣਾਈ ਆ।
ਚੋਣ ਚਾਣ ਮੈਂ ਇਹਦਾ ਬਹੁਤ ਚੰਗਾ, ਠੰਡੀ ਸੀਲ ਆ।
ਪੂਛ ਫੜੀ ਮਾੜੀ।
ਲਓ ਜੀ, ਚੋਣ ਚਾਣ ਦੇ ਇੱਕ ਨੰਬਰ ਆਈ।
ਕਰ ਲਓ ਚੈੱਕ ਬਾਈ ਜੀ, ਬਾਕੀ ਤੋਹਫੇ ਆ ਇੱਕ ਤਰ੍ਹਾਂ ਦੇ। ਤੇ ਇਹਦਾ ਕੀ ਰੇਟ ਕਰਤਾ ਵੀਰੇ?
ਇਹਦਾ ਇੱਕ ਸੱਤਰ ਕਰਿਆ ਜੀ।
ਇੱਕ ਸੱਤਰ।
ਹਾਂਜੀ।
ਆਹ ਕਿਹੜੇ ਸੂਈ ਸੂਈ ਆ?
ਇਹ ਵੀ ਦੂਜੇ ਹੀ ਆ ਜੀ।
ਸੂਈ ਪਈ ਆ ਇਹ?
ਇਹ ਵੀ ਸੂਈ ਆ, ਇਦਾਂ ਤਾਂ ਚੌਥਾ ਦਿਨ ਹੀ ਹੈ ਸੂਈ ਨੂੰ।
ਦੂਜੇ ਸੂਏ ਇਹ ਸੂਈ ਆ ਬਾਈ ਜੀ, ਚੌਥਾ ਦਿਨ ਆ ਬਾਈ ਕਹਿੰਦਾ। ਮੋੜ ਲਿਆ ਯਾਰ। ਰਾਮ
ਇਹਦਾ ਬੋਲੀ ਹੋਊ ਚੌਦਾਂ ਕਿਲੋ ਵੀਰੇ ਹੁਣ।
ਚੰਗੀਆਂ ਮੱਝਾਂ ਲੈ ਕੇ ਆਇਆ ਬਾਈ ਮੰਡੀ ਰਾਮਪੁਰਾ ਤੇ।
ਆਰਡਰ ਉਡਰ ਬਹੁਤ ਵਧੀਆ ਤਿਆਰ ਕਰੇ ਆ। ਇਹਦਾ ਕੀ ਰੇਟ ਕਰਤਾ ਬਾਈ ਜੀ?
ਇਹਦਾ ਦੋ ਦਸ ਕਰਦੇ।
ਦੋ ਦਸ।
ਹਾਂਜੀ।
ਨੰਬਰ ਇੱਕ ਵਾਰੀ ਹੋਰ ਬੋਲ ਦਿਓ।
ਅਠਾਸੀ ਤਿੰਨ ਪਝੱਤਰ ਜੀ, ਅਠਾਨਵੇਂ ਇੱਕ ਸੌ ਉੱਨੀ।
ਮਿਹਰਬਾਨੀ, ਸ਼ੁਕਰੀਆ ਬਾਈ ਜੀ। ਬਹੁਤ ਵਧੀਆ ਚੰਗੀਆਂ ਮੱਝਾਂ ਲੈ ਕੇ ਬਾਈ ਹਮੀਦੀ ਤੋਂ, ਜ਼ਿਲ੍ਹਾ ਬਰਨਾਲਾ।
ਹਾਂਜੀ, ਜ਼ਿਲ੍ਹਾ ਬਰਨਾਲਾ, ਪਿੰਡ ਹਮੀਦੀ ਹੈ ਜੀ।
ਤੇ ਆ ਬੱਚਾ ਦੇਖੋ ਇਹਦਾ, ਅੰਗਰੇਜ਼
ਬੱਚਾ ਹੀ ਬੂਰਾ ਮਗਰ ਜੀ।
ਬੱਚੇ ਦਾ ਨੀਲੀ ਰਾਵੀ ਚ ਲੱਗਦੀਆਂ ਅੱਖਾਂ ਯਾਰ, ਹਨਾ?
ਨਹੀਂ, ਪਿਓਰ ਬੂਰਾ ਵੀਰੇ, ਨਾ ਮੱਝ ਦੇ ਫੂਲ ਆ ਕਿਤੇ ਨਾ ਬੱਚੇ ਦੇ, ਰੀਜਨਲ ਸਾਰੀ ਬੂਰੀ ਆ।
ਅੱਛਾ, ਤਿਲਾਂ ਵਾਲੀ ਬੂਰੀ ਆ, ਹਨਾ?
ਹਾਂ, ਤੇ ਨਾਲ ਹੀ ਕੋਈ ਐ ਨਹੀਂ ਹੈਗਾ ਵੀ ਕਿਤੇ ਡੱਬ ਜਾਂ ਕੋਈ ਫੂਲ ਆ। ਹੋਰ ਤੋੜਦਾ ਕਿਹੜਾ
ਤੋਰ ਦੇ ਤੋਰ।
ਉਹ ਸਵਾ ਤਿੰਨ ਲੱਖ ਆ ਵੀਰੇ। ਐ ਨਹੀਂ ਹੈਗਾ ਵੀ ਕਿਤੇ ਵੀ ਫੂਲ ਵੀ ਜਾਂ ਮਾੜਾ ਮੋਟਾ ਵੀ ਕਿਤੇ ਨਿਸ਼ਾਨ ਹੋ, ਪਿਓਰ ਰੀਜਨਲ ਬੂਰੀ ਆ ਸੌ ਦੀ ਸੌ।
ਬਹੁਤ ਵਧੀਆ ਯਾਰ, ਇਹਦੇ ਨਾਲ ਬੂਰੀ ਆ ਤਿਲਾਂ ਵਾਲੀ ਬਾਈ ਜੀ। ਦੁਬਾਰੇ ਫੇਰ ਤੋਰ ਕੇ ਦਿਖਾਤੀ ਬਾਈ ਨੇ। ਦੇਖਣ ਵਾਲੀ ਚੀਜ਼ ਆ ਇੱਕ। ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਤੇ ਇੱਕ ਤਰੀਕ ਨੂੰ ਮੰਡੀ ਰਾਮਪੁਰਾ, ਗਿਆਰਾਂ ਨੂੰ ਧਨੌਲਾ, ਵੀਹ ਦੇ ਮੌੜਾਂ ਤੇ ਅੱਠ ਸਾਢੇ ਅੱਠ ਵਜੇ ਲਾਈਵ ਹੁੰਦੇ ਹੁੰਦੇ ਆ ਬਾਈ ਜੀ ਆਪਾਂ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ, ਮੰਡੀਆਂ ਦਾ ਮੰਦਾ ਚੰਗਾ ਹਾਲ ਚਾਲ ਵੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ,
ਬੇਗਾ ਬੇਗਾ
ਮਿਹਰਬਾਨੀ, ਸ਼ੁਕਰੀਆ।
ਵੀਰੇ, ਇਹ ਲਾਈਨ ਕੈਮਰਾ ਬਣਾਇਆ ਕਿ ਨਾ ਹੋਰ। ਇਹ ਚੌਥਾ ਦਿਨ ਹੀ ਸੂਈ ਨੂੰ ਆ ਕੱਟੀ ਨੂੰ ਹਜੇ। ਹੁਣ ਚੌਦਾਂ ਕਿਲੋ ਤਿਆਰ ਹੋ ਦੁੱਧ, ਚਾਹੇ ਮਿਣ ਕੇ ਲਏ ਚਾਰ ਡੰਗ ਚੋ ਕੇ ਅਗਲਾ।
ਦੂਜੇ ਸੂਏ ਆ।
ਦੂਜੇ ਸੂਏ ਪਿਓਰ ਪਿਓਰ ਮੋਹਰਾ ਜਮਾ ਲੈ, ਥੱਲੇ ਦੋ ਇੰਚ ਪੂਸਰ ਹੀ ਉਹ ਆ।
ਠੀਕ ਆ ਬਾਈ ਜੀ, ਬਾਕੀ ਸਹੀ ਗੱਲ ਆ ਬਾਈ ਦੀ। ਬਾਕੀ ਜਿਹੜੇ ਵੀ ਭਰਾ ਨੇ ਸੌਦਾ ਕਰਨਾ, ਆਪਦਾ ਵੇਖ ਪਰਖ ਕੇ ਤਸੱਲੀ ਆਪਣੀ ਆਪ ਕਰਨੀ ਹੈ ਬਾਈ ਜੀ। ਕੋਲੇ ਆ ਕੇ ਮੱਝਾਂ ਚੈੱਕ ਕਰਕੇ ਸੌਦਾ ਕਰੋ ਹਮੇਸ਼ਾ ਵਾਸਤੇ। ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।